ਕਹਿੰਦੀ ਹੈ, ਕਹਿੰਦੇ ਇੱਥੇ ਵੱਡੇ ਵੱਡੇ ਦੇਵਤੇ ਹੋਏ, ਇੱਥੇ ਵੱਡੇ ਵੱਡੇ ਅਵਤਾਰ ਹੋਏ, ਸਹੰਸਰ ਦਾਨ ਦੇ ਇੰਦਰ ਰੁਆਇਆ। ਕਹਿੰਦੇ ਦੇਵਤਿਆਂ ਦਾ ਰਾਜਾ ਇੰਦਰ ਜਦੋਂ ਆਪਣੇ ਸਰੀਰ ਤੇ ਵਿਕਾਰ ਭੋਗ ਕੇ ਜਿਹੜੇ ਉਹਨੂੰ ਕਰਮ ਮਿਲੇ ਆ, ਜ਼ਖਮ ਹੋਏ, ਕੋਹੜ ਹੋਇਆ ਸਰੀਰ ਤੇ, ਨਾਲੇ ਆਪਣੇ ਕੋਹੜ ਨੂੰ ਦੇਖਦਾ ਦੇਵਤਿਆਂ ਦਾ ਰਾਜਾ ਇੰਦਰ, ਨਾਲੇ ਆਪਣੇ ਕੀਤੇ ਹੋਏ ਕਰਮਾਂ ਤੇ ਪਛਤਾਉਂਦਾ ਹੈ ਤੇ ਰੋਂਦਾ ਹੈ। ਸਹੰਸਰ ਦਾਨ ਦੇ ਇੰਦਰ ਰੁਆਇਆ। ਤੇ ਦੂਜੇ ਪਾਸੇ ਕਹਿੰਦੇ ਪਰਸਰਾਮ ਰੋਵੈ ਘਰ ਆਇਆ। ਪਰਸਰਾਮ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 24 ਅਵਤਾਰਾਂ ਦਾ ਜ਼ਿਕਰ ਕੀਤਾ। ਉਹਨਾਂ 24 ਅਵਤਾਰਾਂ ਦੇ ਵਿੱਚੋਂ ਸਨਾਤਨ ਮਤ ਦੇ ਵਿੱਚ ਇੱਕ ਅਵਤਾਰ ਹੈ ਜਿਹਦਾ ਨਾਮ ਹੈ ਭਗਵਾਨ ਪਰਸੂਰਾਮ ਜੀ। ਭਗਵਾਨ ਪਰਸੂਰਾਮ ਬੜੇ ਬਹਾਦਰ ਹੋਏ ਨੇ, ਬੜੇ ਸੂਰਵੀਰ ਹੋਏ ਨੇ, ਜੁਝਾਰੂ ਹੋਏ ਨੇ ਉਹ। ਤੇ ਜਿੱਦਣ ਉਹਨਾਂ ਦੇ ਜੀਵਨ ਨੂੰ ਤੁਸੀਂ ਪੜ੍ਹ ਕੇ ਦੇਖੋ, ਭਗਵਾਨ ਪਰਸੂਰਾਮ ਦੇ ਪਿਤਾ ਦਾ ਨਾਮ ਸੀ ਜਮਦਗਨੀ ਰਿਖੀ। ਤੇ ਭਗਵਾਨ ਪਰਸੂਰਾਮ ਦਾ ਜਿਹੜਾ ਮਾਸੜ ਸੀ, ਯਾਨੀ ਕਿ ਪਿਓ ਦਾ ਸਾਢੂ ਸੀ, ਉਹਦਾ ਨਾਮ ਸੀ ਸਹੰਸਰ ਬਾਹੂ। ਸਹੰਸਰ ਬਾਹੂ ਇੱਕ ਰਾਜਾ ਸੀ, ਜਮਦਗਨੀ ਰਿਖੀ ਇੱਕ ਫਕੀਰ ਸੀ। ਇੱਕ ਦਿਨ ਜਮਦਗਨੀ ਰਿਖੀ ਨੇ ਆਪਣੇ ਸਾਢੂ ਰਾਜੇ ਨੂੰ ਕਿਹਾ, ਸਹੰਸਰ ਬਾਹੂ ਨੂੰ, ਕਦੇ ਸਾਡੇ ਵੀ ਘਰ ਆਈਂ। ਤੇ ਸਹੰਸਰ ਬਾਹੂ ਨੂੰ ਹੰਕਾਰ ਸੀ ਰਾਜ ਭਾਗ ਦਾ। ਕਹਿੰਦਾ, ਤੁਸੀਂ ਨੰਗ ਬੰਦੇ, ਸਾਧੂ ਬੰਦੇ, ਤੇ ਤੁਹਾਡੇ ਨੰਗਾਂ ਕੋਲ ਮੈਂ ਆ ਕੇ ਕੀ ਕਰਨਾ? ਤੇ ਜਮਦਗਨੀ ਰਿਖੀ ਕਹਿਣ ਲੱਗਾ, ਰਾਜਨ, ਤੇਰਾ ਭੁਲੇਖਾ ਹੈ, ਧਰਤੀ ਕਦੇ ਤੰਗ ਨਹੀਂ ਹੁੰਦੀ, ਸਾਧੂ ਕਦੇ ਨੰਗ ਨਹੀਂ ਹੁੰਦਾ। ਧਰਤੀ ਤੰਗ ਨਹੀਂ, ਸਾਧੂ ਨੰਗ ਨਹੀਂ। ਇਹ ਕਿੱਥੋਂ ਕੱਢ ਲਈ ਤੈਂ ਗੱਲ, ਤੂੰ ਆਈਂ ਕਦੇ। ਅੱਜ ਆ ਗਿਆ ਸਮਾਂ, ਸਾਰੀਆਂ ਫੌਜਾਂ, ਸਾਰੇ ਘੋੜੇ, ਸਾਰੇ ਹਾਥੀ, ਸਾਰੇ ਸਿਪਾਹੀ ਲੈ ਕੇ ਜਮਦਗਨੀ ਰਿਖੀ ਦੇ ਜੰਗਲ ਦੇ ਵੱਲ ਜਿੱਥੇ ਰਹਿੰਦਾ ਸੀ, ਉਹਦੀ ਕੁਟੀਆ ਦੇ ਅੱਗੇ ਖੜ੍ਹਾ। ਕਹਿੰਦਾ, ਰਿਖੀਆ, ਦੇਖ ਮੈਂ ਆ ਗਿਆ, ਤੂੰ ਮੈਨੂੰ ਕਹਿੰਦਾ ਸੀ ਵੀ ਕਦੇ ਘਰ ਆਈਂ, ਹੁਣ ਕਰ ਸੇਵਾ। ਉਹਨੇ ਤਾਂ ਉਹਨੂੰ ਜਲੀਲ ਕਰਨਾ ਸੀ ਨਾ। ਕਹਿੰਦਾ, ਤੁਸੀਂ ਬੈਠੋ। ਸਾਰੇ ਬਹਿ ਗਏ। ਇਹਨੇ ਫਿਰ ਪਰਮਾਤਮਾ ਕੋਲ ਅਰਦਾਸ ਕੀਤੀ। ਜਿਹੜਾ ਰੱਬ ਹੈ ਨਾ, ਉਹ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਹਰ ਇੱਕ ਯੁੱਗ ਦੇ ਵਿੱਚ ਭਗਤੀ ਕਰਨ ਵਾਲੇ ਪੈਦਾ ਹੋਏ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਉਹਨੇ ਭਗਤੀ ਕੀਤੀ, ਪਰਮਾਤਮਾ ਨੂੰ ਖੁਸ਼ ਹੋਏ। ਪਰਮਾਤਮਾ ਕਹਿੰਦਾ, ਮੰਗ, ਕੀ ਮੰਗਣਾ? ਕਹਿੰਦਾ, ਰਾਜਨ ਮੇਰੇ ਜੰਗਲਾਂ ਦੇ ਵਿੱਚ ਮੇਰੀ ਝੌਂਪੜੀ ਦੇ ਬਾਹਰ ਖੜਾ ਹੈ, ਕਿਰਪਾ ਕਰੋ, ਉਹਦੇ ਰਜਾ ਦਿਓ ਉਹਨੂੰ। ਕਹਿੰਦੇ ਉਹਨਾਂ ਨੇ ਕਾਮਧੇਨ ਗਊ ਪ੍ਰਗਟ ਕੀਤੀ। ਸਨਾਤਨ ਮਤ ਦੇ ਵਿੱਚ ਇਹ ਕਿਹਾ ਜਾਂਦਾ ਵੀ ਸਾਰੀਆਂ ਦਾਤਾਂ ਦੇਣ ਵਾਲੀ ਕਾਮਧੇਨ ਗਊ ਮਾਤਾ ਹੈ। ਕਾਮਧੇਨ ਪ੍ਰਗਟ ਹੋ ਗਈ ਗਊ ਮਾਤਾ, ਉਹਨੇ ਸਾਰਿਆਂ ਨੂੰ ਰਜਾ ਦਿੱਤਾ, ਹਾਥੀਆਂ ਨੂੰ ਹਾਥੀਆਂ ਦੀ ਖੁਰਾਕ, ਘੋੜਿਆਂ ਨੂੰ ਘੋੜਿਆਂ ਦੀ ਖੁਰਾਕ, ਸਾਰੀਆਂ ਫੌਜਾਂ ਜਦੋਂ ਤ੍ਰਿਪਤ ਹੋ ਗਈਆਂ। ਰਾਜਾ ਕਹਿੰਦਾ, ਰਿਖੀਆ, ਤੇਰੇ ਕੋਲ ਐਡੀ ਕਰਾਮਾਤ ਕਿੱਥੋਂ ਆ ਗਈ? ਤੂੰ ਮੇਰੀ ਸਾਰੇ ਰਾਜ ਭਾਗ ਨੂੰ ਖੁਸ਼ ਕਰਤਾ। ਕਹਿੰਦਾ, ਆ ਦੱਸੀਏ। ਭੋਲਾ ਸੀ, ਅੰਦਰ ਲੈ ਕੇ ਚੱਲ ਗਿਆ, ਕਿਉਂਕਿ ਰੱਬ ਮਿਲਦਾ ਹੀ ਭੋਲਿਆਂ ਨੂੰ ਹੈ। ਭੋਲੇ ਭਾਏ ਮਿਲੇ ਰਘੁਰਾਇਆ। ਕੋਈ ਚਲਾਕ ਬੰਦੇ ਨੂੰ ਰੱਬ ਨਹੀਂ ਮਿਲ ਸਕਦਾ। ਸਹਿਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਕੋਈ ਕਹੇ ਮੈਂ ਚਲਾਕੀਆਂ ਨਾਲ ਪਰਮਾਤਮਾ ਪਾ ਲਾਂਗਾ, ਨਹੀਂ ਪਾਇਆ ਜਾ ਸਕਦਾ। ਰੱਬ ਨੂੰ ਪ੍ਰੇਮ ਨਾਲ ਲੈ ਜਿੱਤਿਆ ਜਾ ਸਕਦਾ। ਗੋਬਿੰਦ ਭਾਉ ਭਗਤ ਦਾ ਭੁੱਖਾ, ਉਹ ਪੈਸੇ ਦਾ ਭੁੱਖਾ ਨਹੀਂ, ਉਹ ਕੱਪੜੇ ਦਾ ਭੁੱਖਾ ਨਹੀਂ, ਉਹ ਜ਼ਮੀਨਾਂ ਜਾਇਦਾਦਾਂ ਦਾ ਭੁੱਖਾ ਨਹੀਂ, ਉਹ ਭੁੱਖਾ ਤੇਰੇ ਅੰਦਰ ਦੇ ਪ੍ਰੇਮ ਦਾ, ਤੇਰੇ ਪਿਆਰ ਦਾ ਭੁੱਖਾ ਹੈ। ਤੇ ਜਦੋਂ ਪਰਮਾਤਮਾ ਪ੍ਰਗਟ ਹੋਏ, ਕਹਿੰਦਾ, ਆਹ ਦੇਖ, ਕਾਮਧੇਨ ਗਊ ਹੈ ਮੇਰੇ ਕੋਲ, ਜਿਹੜੀ ਗਾਂ ਨੇ ਸਾਰਾ ਕੁਝ ਤੈਨੂੰ ਰਜਾ ਦਿੱਤਾ। ਕਹਿੰਦਾ, ਇਹ ਗਊ ਐਡੀ ਬੇਸ਼ਕੀਮਤੀ ਦਾਤ ਕਿ ਸਾਧੂਆਂ ਕੋਲ ਨਹੀਂ ਚਾਹੀਦੀ, ਇਹ ਮੇਰੇ ਰਾਜ ਭਾਗ 'ਚ ਚਾਹੀਦੀ ਹੈ, ਮੈਨੂੰ ਦੇ। ਉਹ ਕਹਿੰਦਾ, ਮੈਂ ਤੈਨੂੰ ਗਾਂ ਨਹੀਂ ਦੇ ਸਕਦਾ। ਆਖੇ ਕਿਉਂ? ਕਹਿੰਦਾ, ਇਹ ਪ੍ਰਮਾਤਮਾ ਦਾ ਦਿੱਤਾ ਤੋਹਫਾ ਮੇਰੇ ਲਈ। ਕਹਿੰਦਾ, ਮੈਂ ਤਾਂ ਲੈ ਕੇ ਜਾਊਂਗਾ। ਜਮਦਗਨੀ ਰਿਖੀ ਕਹਿੰਦਾ, ਧੱਕੇ ਨਾਲ ਨਹੀਂ ਤੂੰ ਲੈ ਕੇ ਜਾ ਸਕਦਾ, ਮੈਨੂੰ ਮਾਰ ਕੇ ਲੈ ਕੇ ਜਾਵੇਂ, ਉਹ ਗੱਲ ਵੱਖਰੀ ਹੈ। ਉੱਥੇ ਫਿਰ ਸਾਧੂਆਂ ਸਾਧੂਆਂ ਦਾ ਯੁੱਧ ਹੋਇਆ, ਜਮਦਗਨੀ ਰਿਖੀ ਨੂੰ ਮਾਰ ਦਿੱਤਾ ਗਿਆ। ਜਦੋਂ ਮਰ ਗਿਆ, ਕਤਲ ਕਰ ਦਿੱਤਾ ਜਮਦਗਨੀ ਰਿਖੀ ਦਾ, ਰੋਲਾ ਪੈ ਗਿਆ। ਜਮਦਗਨੀ ਰਿਖੀ ਦੀ ਘਰਵਾਲੀ ਦਾ ਨਾਂ ਸੀ ਰੇਣੁਕਾ। ਜਦੋਂ ਉਹਨੂੰ ਪਤਾ ਲੱਗਿਆ ਵੀ ਮੇਰੇ ਜੀਜੇ ਨੇ ਮੇਰੇ ਪਤੀ ਦਾ ਹੀ ਕਤਲ ਕਰ ਦਿੱਤਾ, ਉਹ ਧਾਹਾਂ ਮਾਰ ਕੇ ਰੋਣ ਲੱਗਿਆ। ਸਾਰਾ ਪਿੰਡ ਇਕੱਠਾ ਹੋ ਗਿਆ, ਉਹਨੂੰ ਹੌਸਲਾ ਦਿੰਦਾ ਹੈ, ਉਹ ਪਿੱਟਦੀ ਹੈ। ਉਧਰ ਪਰਸੂਰਾਮ ਜੰਗਲਾਂ ਦੇ ਵਿੱਚੋਂ ਭਗਤੀ ਕਰਕੇ ਆਪਣੇ ਘਰਾਂ ਨੂੰ ਆ ਰਿਹਾ ਹੈ। ਤੇ ਜਦੋਂ ਮਾਂ ਨੂੰ ਰੋਂਦੀ ਵੇਖਿਆ ਨਾ ਉਹਨੇ, ਮਾਂ ਨੂੰ ਹੱਥੜੇ ਮਾਰਦੀ ਵੇਖਿਆ, ਮੇਰੀ ਜ਼ਿੰਦਗੀ ਲੁੱਟ ਹੋ ਗਈ, ਮੇਰਾ ਸਭ ਕੁਝ ਖਤਮ ਹੋ ਗਿਆ। ਤੇ ਗੁਰਮੁਖੋ, ਫਿਰ ਉਸ ਵਕਤ ਬਾਣੀ ਦਾ ਫਰਮਾਨ ਹੈ,
ਪਰਸਰਾਮ ਰੋਂਦਾ ਘਰ ਆਇਆ।
ਪਰਸਰਾਮ ਰੋਣ ਲੱਗ ਗਿਆ। ਕਿਉਂ?
ਰੋਂਦੀ ਵੇਖ ਰੇਣੁਕਾ।